ਇੰਚਾਰਜ ਟਰੈਫਿਕ ਪੁਲਿਸ ਦੇ ਸਾਰਿਆਂ ਦੇ ਸ- ਮੁਲਾਜ਼ਮ ਦੇ ਸਹਿਯੋਗ ਦੇ ਨਾਲ ਅ, ਚਾਰ ਸਾਹਿਬ ਦੇ ਸਾਹਿਬਜ਼ਾਦਿਆਂ ਦੀ ਯਾਦ ਤੇ ਮਾਤਾ ਗੁਜਰੀ ਦੀ ਸ਼ਹਾਦਤ ਤੇ ਮੋਤੀ ਰਾਮ ਮਹਿਰਾ ਦੀ ਸ਼ਹਾਦਤ ਦੇ ਸੰਬੰਧ ਵਿੱਚ ਲੰਗਰ ਲਾਇਆ ਗਿਆ। ਤੇ ਨਾ ਵਧੀਆ ਹੁੰਦਾ ਕਿ ਅ, ਪੁ- ਅ, ਪੁਲਿਸ ਦੇ ਤੇ ਜਿਹੜੀ ਹੈਗੀ ਆ ਕਿ ਪਬਲਿਕ ਦੀ ਆਪ ਸਾਂਝ ਪੈਂਦੀ ਹੈ ਇਹਨਾਂ ਨੂੰ, ਕਿ ਜਿਹੜੇ ਕੋਈ ਗੰਦੇ ਹੋਰ ਪਰਸਨ ਹੈਗੇ ਆ, ਉਹ ਕਾਬੂ ਜਲਦੀ ਆਉਂਦੇ, ਇਨਫੋਰਮੇਸ਼ਨ ਮਿਲਦੀ ਆ। ਜਿੰਨਾ ਅਸੀਂ ਪਿਆਰ ਕਰਾਂਗੇ, ਉਨਾ ਵਧੀਆ ਰਹੇਗਾ। ਇਹ ਤੋਂ ਸਿੱਖਿਆ ਲੈਣੀ ਚਾਹੀਦੀ ਸਾਨੂੰ।
ਅੱਜ ਚਾਰ ਸਾਹਿਬਜ਼ਾਦਿਆਂ ਦੇ, ਮਾਤਾ ਗੁਜਰ ਕੌਰ ਜੀ, ਮੋਤੀ ਰਾਮ ਮਹਿਰਾ ਜੀ ਦੀ ਸ਼ਹਾਦਤ ਨੂੰ ਯਾਦ ਕਰਦਿਆਂ ਜਿਹੜਾ ਇਹ ਦੁੱਧ ਦਾ ਲੰਗਰ ਸਾਡੇ ਟ੍ਰੈਫਿਕ ਦੇ ਸਾਰੇ ਮੁਲਾਜ਼ਮਾਂ ਦੇ ਸਹਿਯੋਗ ਨਾਲ, ਡਿਪਟੀ ਸਾਹਿਬ ਦੇ ਸਹਿਯੋਗ ਨਾਲ, ਮਾਨਯੋਗ ਐਸਐਸਪੀ ਸਾਹਿਬ ਦੇ ਸਹਿਯੋਗ ਨਾਲ ਜਿਹੜਾ ਇਹ ਲੰਗਰ ਲਗਾਇਆ ਗਿਆ ਤੇ ਸੰਗਤਾਂ ਦੀ ਜਿਹੜੀ ਇਹ ਸੇਵਾ ਜਿਹੜੇ ਸਾਡੇ ਟ੍ਰੈਫਿਕ ਦੇ ਮੁਲਾਜ਼ਮ ਆ ਉਹ ਕਰ ਰਹੇ। ਆਮ ਜਨਤਾ ਵੀ ਚਲੋ ਪ੍ਰਭਾਵਿਤ ਹੋਏਗੀ ਤੇ ਆਪੋ ਆਪਣਾ ਭਾਰ ਲਾਹਣਾ ਸਿਰ ਤੋਂ, ਉਹਨਾਂ ਦੀ ਸਿੱਖਿਆ ਤੇ ਚੱਲਣਾ ਚਾਹੀਦਾ ਹੈ। ਤੇ ਇਹ ਕੋਈ ਏਡਾ ਤਗੜਾ ਇੱਕ ਨਿੱਕਾ ਜਿਹਾ ਉਪਰਾਲਾ ਆ, ਕੋਈ ਏਡਾ ਤਗੜਾ ਕੰਮ ਨਹੀਂਗਾ। ਉਹਨਾਂ ਦੀ ਸ਼ਹਾਦਤ ਦੇ ਅੱਗੇ ਕੁਝ ਨਹੀਂਗਾ। ਹਾਂਜੀ, ਸ਼ਹਿਰ ਵਾਸੀ ਵੀ ਸਾਰੇ ਜਿਹੜੇ ਨੇ ਅਹ, ਮਤਲਬ ਇਸ ਸ਼ਹਾਦਤ ਨੂੰ ਮੁੱਖ ਰੱਖਦੇ ਹੋਏ ਜਿਹੜੇ ਆ ਸੇਵਾ ਕਰ ਰਹੇ ਨੇ। ਉਹ ਮੁਲਾਜ਼ਮਾਂ ਦੀ ਵਿਹਲ ਹੀ ਨਹੀਂ ਲੱਗਦੀ। ਹਾਂਜੀ, ਬਿਲਕੁਲ। ਡਿਊਟੀਆਂ ਬੜੀਆਂ ਨੇ, ਬਿਜੀ ਬੜੇ ਨੇ, ਇਸ ਕਰਕੇ ਫਿਰ ਇਹ ਕੰਮ ਵਾਸਤੇ ਤੇ ਟਾਈਮ ਚਾਹੀਦਾ। ਇਹ ਮਾ- ਗੁਰੂ ਸਾਹਿਬ ਦੀ ਸ਼ਹਾਦਤ ਨੂੰ, ਮਤਲਬ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਮੁੱਖ ਰੱਖਦੇ ਹੋਏ ਮਾਨਯੋਗ ਐਸਐਸਪੀ ਸਾਹਿਬ ਨੇ ਇਹ ਜਿਹੜਾ ਹੈ ਇਹ ਉਪਰਾਲਾ ਕਰਨ ਵੱਲੋਂ ਸਾਰਿਆਂ ਨੂੰ ਕਿਹਾ ਹੈ ਕਿ ਤੁਸੀਂ ਆਪੋ ਆਪਣਾ ਯੋਗ ਯੋਗਦਾਨ ਬਣਦਾ ਹੈ ਉਹ ਕਰੋ। ਆ ਚਲੋ ਜੀ, ਜੇ ਸਾਹ ਰਹਿਣਗੇ ਫਿਰ ਤੇ ਚੱਲਦਾ ਰਹੇਗਾ ਕੰਮ।